ਬੀਤੀ ਰਾਤ ਬਠਿੰਡਾ ਦੇ ਥਾਣਾ ਕੋਤਵਾਲੀ ਦੇ ਏਰੀਏ ਦੇ ਵਿੱਚ ਫਿਰ ਹੋਈ ਇੱਕ ਲੁੱਟ। ਕਾਰ ਸਵਾਰ ਤੋਂ ਲੁੱਟੇ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਅਤੇ ਉਸ ਦੀ ਕਾਰ ਦੀ ਵੀ ਕੀਤੀ ਭੰਨਤੋੜ ਅਤੇ ਨਾਲੇ ਉਸ ਵਿਅਕਤੀ ਦੇ ਮਾਰੀਆਂ ਸੱਟਾਂ। ਤੇਜ਼ ਹਥਿਆਰ ਸਨ ਇਹਨਾਂ ਲੁਟੇਰਿਆਂ ਦੇ ਕੋਲ। ਮਾਮਲਾ ਬੀਤੀ ਰਾਤ ਸੰਤਪੁਰਾ ਰੋਡ ਦੇ ਨੇੜੇ ਦਾ, ਜਿੱਥੇ ਇੱਕ ਪੋਲਟਰੀ ਦਾ ਕੰਮ ਕਰਦਾ ਵਿਅਕਤੀ ਜਿਹੜਾ ਹੈ ਉਹ ਆਪਣੀ ਪੈਸੇ ਦੀ ਜਿਹੜੀ ਉਹ ਲੈ ਕੇ ਆਪਣੇ ਪੈਸੇ ਲੈ ਕੇ ਆਪਣੇ ਘਰ ਵੱਲ ਨੂੰ ਆ ਰਿਹਾ ਸੀ, ਤਾਂ ਰਸਤੇ ਦੇ ਵਿੱਚ ਤਿੰਨ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਉਸ ਨੂੰ ਰੋਕ ਲਿਆ ਗਿਆ ਅਤੇ ਜਿੱਥੇ ਉਸ ਦੀ ਗੱਡੀ ਦੀ ਭੰਨਤੋੜ ਕੀਤੀ, ਉਸ ਦੀ ਕੁੱਟਮਾਰ ਕੀਤੀ, ਉੱਥੇ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜਾ ਉਸਦੇ ਕੋਲੋਂ ਲੁੱਟ ਕੇ ਇਹ ਸਾਰੇ ਵਿਅਕਤੀ ਨੇ ਜਿਹੜੇ ਫਰਾਰ ਹੋ ਗਏ ਨੇ। ਇਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਜਲਦੀ ਹੀ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਉਹ ਕੀਤੀ ਜਾਵੇਗੀ। ਅਸੀਂ ਦਿਖਾ ਰਹੇ ਹਾਂ, ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਸਾਰੀ ਜਾਣਕਾਰੀ ਉਹ ਸਾਂਝੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਲੁਟੇਰੇ ਨੇ, ਇਹ ਜਲਦੀ ਹੀ ਪੁਲਿਸ ਵੱਲੋਂ ਸਲਾਖਾਂ ਦੇ ਪਿੱਛੇ ਕੀਤੇ ਜਾਣਗੇ।
ਸਰ, ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਕਹਿ ਰਿਹਾ ਕਿ ਕੁੱਟਮਾਰ ਹੋਈ ਹੈ, ਗੱਡੀ ਭੰਨਤੀ, ਪੈਸੇ ਖੋਹ ਕੇ ਲੈ ਗਏ, ਮਾਮਲਾ ਕੀ ਹੈ?
ਆ ਇਹ ਇੱਕ ਲੜਕਾ ਹੈ ਜੀ ਅਰਸ਼ਦੀਪ ਸਿੰਘ, ਜੋ ਕਿ ਪਰਸਰਾਮ ਨਗਰ ਦਾ ਰਹਿਣ ਵਾਲਾ ਹੈ। ਇਹ ਬੀਤੀ ਰਾਤ ਅ, ਜਦੋਂ ਆਪਣੇ ਪੋਲਟਰੀ ਫਾਰਮ ਤੇ ਉੱਤੇ ਕੰਮ ਕਰਦਾ ਹੈ, ਪੋਲਟਰੀ ਫਾਰਮ ਤੋਂ ਆਪਣੇ ਕਲੈਕਸ਼ਨ ਕਰਕੇ ਵਾਪਸ ਆ ਰਿਹਾ ਸੀਗਾ, ਤਾਂ ਜਦੋਂ ਇਹ ਅ, ਰੇਲਵੇ ਅ, ਸਟੇਸ਼ਨ ਕੋਤਵਾਲੀ ਤੇ ਜਿਹੜਾ ਅੰਡਰ ਬ੍ਰਿਜ, ਓਵਰ ਬ੍ਰਿਜ ਹੈ, ਉੱਥੋਂ ਜਦੋਂ ਨੀਚੇ ਉਤਰਦਾ ਤਾਂ ਇੱਕ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਨੇ ਜਿਹੜਾ ਹੈਗਾ ਇਹਨੂੰ ਉੱਥੇ ਘੇਰ ਲਿਆ। ਘੇਰਨ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਨਾਲ ਅ, ਜਦੋਂ ਰੋਕਣ ਤੇ ਇਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਇਹਦੇ ਕੋਲੋਂ ਜਿਹੜੇ ਇਹ ਅ, ਪੈਸੇ ਸੀਗੇ ਜੋ ਕਲੈਕਸ਼ਨ ਕਰਕੇ ਲੈ ਕੇ ਆਇਆ ਸੀਗਾ, ਉਸ ਦੀ ਵੀ ਉਹਨਾਂ ਨੇ ਲੁੱਟ ਕੀਤੀ ਹੈ। ਸੋ ਉਸ ਸੰਬੰਧ ਦੇ ਵਿੱਚ ਸਾਡੇ ਅ, ਥਾਣਾ ਕੋਤਵਾਲੀ ਦੇ ਵਿੱਚ ਅਸੀਂ ਇਹ ਜੋ ਅ, ਮੁਦਈ ਹੈ ਅਰਸ਼ਦੀਪ ਸਿੰਘ, ਇਸ ਦੇ ਬਿਆਨ ਕਲਮਬੰਦ ਕਰਕੇ ਜੋ ਰੈਲੇਵੈਂਟ ਸੈਕਸ਼ਨਸ ਹੈਗੇ ਆ ਉਹਨਾਂ ਦੇ ਤਹਿਤ ਮੁਕੱਦਮਾ ਦਰਜ ਰਜਿਸਟਰ ਕਰ ਰਹੇ ਹਾਂ ਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੀਆਂ ਵੱਖ-ਵੱਖ ਟੀਮਾਂ ਗਠਿਤ ਕਰਕੇ ਜੋ ਅਕਿਊਜ਼ਡ ਨੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰ- ਕਰਾਂਗੇ।
ਅਮਾਉਂਟ ਸਰ ਕਿੰਨੀ ਦਿਖਾਈ ਹੈ, ਕੀ ਲੱਗਿਆ?
ਆ ਜਿਹੜੀ ਉਹਦੇ ਦੱਸਣ ਮੁਤਾਬਕ ਉਹਦੇ ਕੋਲ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਜਿਹੜੀ ਸੀਗੀ ਅਮਾਉਂਟ ਸੀਗੀ। ਐਗਜ਼ੈਕਟ ਅਮਾਉਂਟ ਜਿਹੜੀ ਹੈਗੀ ਆ ਉਹ ਕਲੈਰੀਫਾਈ ਕਰ ਰਹੇ ਆ, ਬਟ ਉਹ ਹਾਂ ਉਹਦੇ ਕੋਲ ਪੈਸੇ ਜ਼ਰੂਰ ਸੀਗੇ ਅ, ਅ, ਜੋ- ਜੋ ਅਸੀਂ ਪੋਲਟਰੀ ਫਾਰਮ ਦੇ ਕੰਮ ਤੋਂ ਕਲੈਕਸ਼ਨ ਕਰਕੇ ਲੈ ਕੇ ਆਇਆ ਸੀਗਾ, ਉਹ ਕਲੈਕਸ਼ਨ ਦੇ ਵਿੱਚ ਹੀ ਉਹਦੇ ਕੋਲ ਪੈਸੇ ਸੀਗੇ ਤੇ ਉਹ ਪੈਸਿਆਂ ਦੇ ਸਬੰਧ ਦੇ ਵਿੱਚ ਇਹਨਾਂ ਵਿਅਕਤੀ ਨੇ ਉਹਦੇ ਨਾਲ ਲੁੱਟ ਕੀਤੀ ਹੈ।